ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Pinda Vale Rider। Facebook ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਹਰ ਵਾਰੀ ਤੁਹਾਨੂੰ ਅਸੀਂ ਵੱਖ-ਵੱਖ ਵੀਡੀਓ ਪਖੰਡਵਾਦ ਦੀਆਂ ਦਿਖਾਈਆਂ, ਪਰ ਅੱਜਕੱਲ ਦੇਖਿਆ ਜਾਂਦਾ ਕਿ ਪਿੰਡਾਂ ਦੇ ਵਿੱਚ ਹਮੇਸ਼ਾ ਹੀ ਉਗਰਾਹੀਆਂ ਕਰਨ ਵਾਸਤੇ ਸੇਵਾਦਾਰ ਆਉਂਦੇ ਨੇ, ਪਰ ਹੁਣ ਇਹਨਾਂ ਸੇਵਾਦਾਰਾਂ ਦੀ ਵੀ ਜਾਂਚ ਕਰ ਲਿਆ ਕਰੋ, ਕਿਉਂਕਿ ਇਹ ਵੀ ਦੇਖਿਆ ਜਾ ਰਿਹਾ ਕਿ ਅੱਜਕੱਲ ਧਰਮ ਦੇ ਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਵੀ ਪੈਸੇ ਬਟੋਰੇ ਜਾ ਰਹੇ ਨੇ, ਉਗਰਾਹੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਜੀ ਹਾਂ, ਤਾਜ਼ੀ ਵੀਡੀਓ ਸਾਹਮਣੇ ਜਿਸ ਦੇ ਵਿੱਚ ਦੋ ਜਿਹੜੇ ਕਿ ਅੰਮ੍ਰਿਤਧਾਰੀ ਵਿਅਕਤੀ, ਉਧੇੜ ਉਮਰ ਦੇ ਵਿਅਕਤੀ ਉਗਰਾਹੀਆਂ ਇਕੱਠੀਆਂ ਕਰ ਰਹੇ ਸੀ। ਤਾਂ ਇਸੇ ਦੌਰਾਨ ਜਦੋਂ ਇੱਕ ਵਿਅਕਤੀ ਉਹ ਵੀ ਅੱਗੋਂ ਅੰਮ੍ਰਿਤਧਾਰੀ ਹੁੰਦਾ, ਤਾਂ ਫਿਰ ਜਦੋਂ ਉਸਨੇ ਇਹਨਾਂ ਦੀ ਜਾਂਚ ਕਰੀ ਤਾਂ ਪਤਾ ਲੱਗਿਆ ਕਿ ਇਹ ਤਾਂ ਨਕਲੀ ਬਾਬੇ ਬਣੇ ਹੋਏ ਨੇ, ਜਿਹੜੇ ਕਿ ਧਰਮ ਦੇ ਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਉਗਰਾਹੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ। ਜਿਸ ਤੋਂ ਬਾਅਦ ਫਿਰ ਇਹ ਬਾਬਾ ਉਗਰਾਹੀ ਦਾ ਬਾਅਦ ਚ ਦਿੰਦਾ, ਪਹਿਲਾਂ ਡਾਂਗ ਚੱਕ ਕੇ ਲੈ ਕੇ ਆਉਂਦਾ ਤੇ ਫਿਰ ਇਹਨਾਂ ਦੇ ਕਿਵੇਂ ਇਹਨਾਂ ਦੇ ਜਿਹੜਾ ਕਿ ਇਹ ਲੱਤਾਂ ਸੇਕਦਾ ਨਜ਼ਰ ਆਇਆ ਕਿ ਇਹਨਾਂ ਬਾਬਿਆਂ ਨੂੰ ਭਾਜਦਿਆਂ ਨੂੰ ਰਾਹ ਨਹੀਂ ਲੱਭੇ। ਦੂਸਰਾ ਬਾਬਾ ਥੋੜੀ ਉਮਰ ਵੱਧ ਸੀ, ਇਸ ਕਰਕੇ ਭੱਜਣ 'ਚ ਥੋੜੀ ਤਕਲੀਫ ਹੋਈ, ਪਰ ਹੱਥ ਜੋੜਦਾ ਨਜ਼ਰ ਆਇਆ ਕਿ ਬਾਬੇ ਰੁਕ ਜਾ, ਬਾਬੇ ਰੁਕ ਜਾ। ਪਰ ਦੂਜੇ ਪਾਸੇ ਅੱਕਿਆ ਹੋਇਆ ਬਾਬਾ ਕਿ ਤੁਸੀਂ ਕਿਉਂ ਧਰਮ ਨੂੰ ਬਦਨਾਮ ਕਰਨ ਲੱਗੇ ਹੋ? ਧਰਮ ਦੇ ਨਾਂ ਦੇ ਉੱਤੇ ਤੁਸੀਂ ਲੋਕਾਂ ਤੋਂ ਪੈਸੇ ਬਟੋਰਦੇ, ਤੁਹਾਡੇ ਵਰਗੇ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ? ਕਿਉਂ ਤੁਸੀਂ ਧਰਮ ਨੂੰ ਬਦਨਾਮ ਕਰਨ ਦੇ ਵਾਸਤੇ ਅਜਿਹੇ ਪੁੱਠੇ ਸਿੱਧੇ ਕੰਮ ਕਰਦੇ? ਤਾਂ ਅੱਕੇ ਹੋਏ ਬਾਬੇ ਨੇ ਚੰਗੀ ਡਾਂਗ ਫੇਰੀ, ਤਾਂ ਫਿਰ ਦੇਖੋ ਕਿਵੇਂ ਇਹ ਭੱਜਦੇ ਨਜ਼ਰ ਆਏ। ਵੀਡੀਓ ਸਾਹਮਣੇ ਆਈ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਉਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ।
ਉਹ ਬਾਬਾ ਜੀ,
ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਂ ਹੀ ਗੱਲ।
ਤੇਰਾ ਨਾਂ ਕੀ ਆ? ਕਿਹੜਾ ਪਿੰਡ ਈ?
ਬਾਬਾ ਜੀ ਮੇਰੇ
ਗੁਰੂ ਕੀ ਬਟਾਲੀ। ਹਾਂ ਦੱਸ, ਕੋਈ ਰਸੀਦ ਨਹੀਂ ਆ, ਫੜੀ ਜੇ ਨਾ ਕਾਪੀ ਆ ਦੇਖੋ, ਕਾਪੀ ਫੜੀ ਹੈ, ਕੋਈ ਪਰਚੀ ਨਹੀਂ ਤਾਂ ਕੱਟੀ ਆ।
ਬਾਬਾ ਜੀ ਆਹ ਪਰਚੀ ਉਹਨੇ ਡਿੱਗੀ ਆ ਰਹੀ ਹਲੇ
ਵੇਖੋ ਕੌਮ ਨੂੰ ਬਦਨਾਮ ਕਰਦੇ ਆ। ਬਾਬਾ ਜੀ ਦੱਸੋ, ਤੁਹਾਨੂੰ ਚੌਕੀ ਖਾਣ ਲੱਗੇ ਜੀ, ਡਾਂਗ ਤੁਹਾਨੂੰ ਮੋਹਣੀ ਜੇ ਰੱਜ ਕੇ ਆਪਣੇ ਆਪ ਦੱਸ ਦੋ ਬਸ।
ਤੇ ਬਾਬਾ ਜੀ ਅੱਗੇ ਬਣਾ। ਨਹੀਂ ਨਹੀਂ ਬਾਬਾ ਜੀ, ਬਾਬਾ ਜੀ ਅਸੀਂ ਬਾਬਾ ਜੀ ਬਟਾਲੀ ਗੁਰੂ ਕੀ ਬਟਾਲੀਆਂ।
ਬਾਬਾ ਦੱਸ ਕਿੱਥੋਂ ਆਇਆ? ਨਹੀਂ ਦੱਸ ਦੱਸ ਨਹੀਂ ਬਟਾਲੀ ਕਦਾ ਵਾ ਹੈ?
ਉਹ ਬਾਬਾ ਜੀ ਉੱਥੋਂ ਆਏ ਆ।
ਨਹੀਂ ਬਦਨਾਮ ਕਰਦੇ ਕੌਮ ਨੂੰ।
ਉਹ ਬਾਬਾ ਜੀ, ਬਾਬਾ ਜੀ ਗੁਰੂ
ਨਹੀਂ ਮਾ ਹੈ ਨਹੀਂ ਬੇਨਤੀ ਕਾਹਦੀ ਆ ਹੈ? ਬਦਨਾਮ ਕਰਦੇ ਕੌਮ ਨੂੰ ਹੈ?
ਬਾਬਾ ਜੀ, ਬਾਬਾ ਜੀ ਮੇਰੀ ਗੱਲ ਸੁਣੋ। ਹੋ ਗਿਆ।
ਨਹੀਂ ਤੁਸੀਂ ਬਦਨਾਮ ਕਰਦੇ, ਤੁਹਾਨੂੰ ਛੱਡਣਾ ਨਹੀਂ ਭੈਣ ਤੁਹਾਨੂੰ ਲੱਭਦੇ ਫਿਰਦੇ ਅਸੀਂ ਹੈ।
ਉਹ ਬਾਬਾ ਜੀ ਅਸੀਂ ਤੁਹਾਡੇ ਤੋਂ
ਕਿਹੜੀ ਬਟਾਲੀ ਦਾ ਆਏ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ ਉਹ ਬਾਬਾ ਜੀ,
ਚੱਲ ਚੱਲ ਸਰਕਾਰੀ ਦਾ ਚੱਲ ਹੈ ਕਿੱਥੋਂ ਆਏ ਤੁਸੀਂ ਹੈ?
ਉਹ ਬਾਬਾ ਜੀ ਗੱਲ ਸੁਣੋ। ਉਹ ਬਾਬਾ ਜੀ,
ਭੱਜ ਗਿਆ, ਫੜ ਫੜ
ਉਹਨੇ ਭੱਜਣਾ ਨਹੀਂ ਓਏ, ਉਹਨੇ ਗਾ ਭੱਜੀ ਦਾ ਨਹੀਂ ਆ।
ਭੱਜ ਕੇ ਉੱਥੇ ਬੜਾ ਦੱਸ ਤੇ ਹੋਇਆ ਨਾ ਕਹੀ ਨਾ ਦੱਸ ਕਿੱਥੋਂ ਆਏ? ਉਹ ਕੋ ਭੱਜਾ ਦੱਸ।
ਓਏ ਉਹ ਪਾਗਲ ਹੈਗਾ, ਐਵੇਂ ਜਾਣ ਕੇ ਵੇਖ ਲੋ।
ਬਣਾ ਪੂਰੀ ਬਣਾ ਕਿੱਥੋਂ ਗਏ, ਕਿੱਥੋਂ ਆਏ ਦੱਸ?
ਮੇਰੇ ਨੇ ਤੇ ਸਾਰੇ ਵੀ ਹੈਗੇ ਆ।
ਕਿੱਥੇ ਸਾਰੇ ਤੇ ਦੱਸ ਹੈ?
ਆ ਆ ਮੈਂ ਬੱਬੀ ਨਹੀਂ ਬੱਬੀ।
ਦੱਸ ਕਿੱਥੋਂ ਆਏ? ਬਾਕੀ ਕਿੱਥੋਂ ਸਾਡੇ ਬਦਨਾਮ ਕਰਦੇ ਕੌਮ ਨੂੰ ਹੈ? ਹੈ ਕਿੱਥੇ ਬਾਣੇ ਪਾਏ ਤੁਸੀਂ ਹੈ?
ਉਹ ਬਾਬਾ ਜੀ, ਓਏ ਬਾਬਾ, ਉਹ ਬਾਬਾ ਜੀ, ਉਹ ਬਾਬਾ ਜੀ, ਉਹ ਉਹ ਬਾਬਾ
ਕਿੱਥੇ ਬਾਣੇ ਪਾਏ ਤੁਸੀਂ ਹੈ? ਤੇਰੇ ਬਣਾ ਕਿੱਥੋਂ ਦੱਸ ਆਇਆ।
ਕਰਦੇ ਓਕੇ।
ਦੇਖਿਆ ਜਾਵੇ ਤਾਂ ਲਗਾਤਾਰ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ। ਜੇਕਰ ਤੁਹਾਡੇ ਵੀ ਪਿੰਡਾਂ ਦੇ ਵਿੱਚ ਅਜਿਹੇ ਲੋਕ ਆਉਂਦੇ ਨੇ ਜੋ ਉਗਰਾਹੀਆਂ ਇਕੱਠੀਆਂ ਕਰਦੇ ਨੇ, ਤਾਂ ਪਹਿਲਾਂ ਜਾਂਚ ਕਰ ਲਿਆ ਕਰੋ। ਅਸੀਂ ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਕੁਝ ਲੋਕ ਜਿਹੜੇ ਸਹੀ ਵੀ ਹੁੰਦੇ ਨੇ, ਪਰ ਅਜਿਹੇ ਗਲਤ ਲੋਕ ਸਹੀਆਂ ਦੇ ਉੱਤੇ ਵੀ ਜਿਹੜਾ ਕਿ ਸਵਾਲ ਅ, ਜ- ਉਂਗਲਾਂ ਜਿਹੜੇ ਕਿ ਉੱਠਣ ਲੱਗ ਜਾਂਦੇ ਨੇ ਕਿ ਕੀ ਪਤਾ ਇਹ ਵੀ ਅਜਿਹੇ ਹੋਣ। ਤਾਂ ਇਸ ਕਰਕੇ ਜਿਹੜੇ ਅਜਿਹੇ ਲੋਕ ਨੇ, ਇਹਨਾਂ ਨੂੰ ਅਜਿਹੇ ਹੀ ਸਬਕ ਸਿਖਾਉਣਾ ਚਾਹੀਦਾ ਤਾਂ ਕਿ ਕਿਤੇ ਹੋਰ ਜਾਣ ਤੋਂ ਪਹਿਲਾਂ ਇਹ ਇੱਕ ਵਾਰ ਇਹ ਸੋਚ ਲੈਣ ਕਿ ਸਾਡੇ ਪਹਿਲਾਂ ਡਾਂਗ ਫਿਰੀ ਸੀ। Bureau report, Chankata news.